Beaches, waterfalls, mountains, nightlife, luxury villas. Welcome to Bali, Asia the most trending travel spot. ਪੰਦਰਾਂ ਮਿੰਟਸ ਵਿੱਚ ਆਪਾਂ ਤੁਹਾਨੂੰ ਪੂਰਾ ਟੂਰ ਐਕਸਪਲੇਨ ਕਰਾਂਗੇ, ਤਾਂ ਵਲੌਗ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹਦੇ 'ਚ ਬਹੁਤ ਹੀ ਸਾਰਾ ਇਨਫੋਰਮੇਸ਼ਨ ਹੋਣ ਵਾਲੀ ਹੈ ਗਾਈਜ਼। ਜ਼ਿਆਦਾ ਡਿਲੇ ਨਾ ਕਰਦੇ ਹੋਏ ਆਪਾਂ ਵਲੌਗ ਨੂੰ ਸਟਾਰਟ ਕਰਦੇ ਹਾਂ ਜੀ। ਇੰਡੋਨੇਸ਼ੀਆ ਦੇ ਵਿੱਚ ਇੱਕ ਵਰਲਡ ਫੇਮਸ ਆਈਲੈਂਡ ਹੈ ਜਿਹਦਾ ਨਾਮ ਹੈਗਾ ਜੀ ਬਾਲੀ। ਇਹ ਕਿਉਂ ਫੇਮਸ ਹੈ? ਚੀਪ ਐਂਡ ਬਜਟ ਫਰੈਂਡਲੀ ਹੈ, ਕਿਉਂਕਿ ਵਰਲਡਸ ਬੈਸਟ ਬੀਚਸ ਨੇ ਇੱਥੇ, ਇੰਸਟਾਗ੍ਰਾਮ ਸਪੌਟਸ ਐਵਰੀਵੇਅਰ ਮਿਲ ਜਾਣਗੇ ਤੁਹਾਨੂੰ, luxury villas with private pools ਮਿਲਣਗੇ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ, ਅਤੇ ਸਕੂਟੀਜ਼ ਵਗੈਰਾ ਤੁਸੀਂ ਰੈਂਟ ਕਰ ਸਕਦੇ ਹੋ ਬੜੇ ਈਜ਼ੀ ਤਰੀਕੇ ਨਾਲ। ਅਤੇ ਇੱਥੇ ਦਾ ਜਿਹੜਾ ਕੈਫੇ ਕਲਚਰ ਹੈ, ਮੈਂ ਕਿਹਾ ਉਹ ਵਰਲਡ ਕਲਾਸ ਹੈ ਜੀ। ਅਤੇ ਇੱਥੇ ਜਿਹੜਾ ਕਲਚਰ ਫੋਲੋ ਕੀਤਾ ਜਾਂਦਾ ਉਹ ਹੈਗਾ ਜੀ ਹਿੰਦੂ ਕਲਚਰ, ਅਤੇ ਪਲੱਸ ਇੱਥੇ ਇੰਨੇ ਜ਼ਿਆਦਾ ਤੁਹਾਨੂੰ ਟੈਂਪਲਸ ਮਿਲਣਗੇ, ਮੈਂ ਕਹਿੰਦਾ ਗੱਲਾਂ ਹੀ ਛੱਡ ਦਿਓ, ਹੈਵਨ ਹੈ ਜੀ ਟੈਂਪਲਸ ਦੇ ਵਾਸਤੇ। ਹਿੰਦੂਜ਼ ਦੇ ਬਹੁ ਹਿੰਦੂਜ਼ ਕਲਚਰ ਦੇ ਬਹੁਤ ਸਾਰੇ ਟੈਂਪਲਸ ਨੇ ਇੱਥੇ, ਅਤੇ ਪਾਰਟੀਜ਼ ਪਲੱਸ ਪੀਸਫੁਲ ਸਪੋਟਸ ਸਾਰਾ ਕੁਛ ਅਵੇਲੇਬਲ ਹੈ। ਮੈਂ ਕਹਿੰਦਾ ਜੀ ਨੈਕਸਟ ਲੈਵਲ ਹੈ। ਇੱਕ ਵਾਰੀ ਤੁਸੀਂ ਇੱਥੇ ਜਾਓਗੇ ਤਾਂ ਤੁਸੀਂ ਇੱਥੋਂ ਦੀ ਵਾਈਬ ਭੁੱਲ ਨਹੀਂ ਪਾਓਗੇ। ਜਿਹੜੀਆਂ ਇੱਥੋਂ ਦੀਆਂ ਬੈਸਟ ਪਲੇਸਿਸ ਨੇ ਵਿਜ਼ਿਟ ਕਰਨ ਵਾਸਤੇ, ਉਹ ਆਪਾਂ ਸਟਾਰਟ ਕਰਦੇ ਹਾਂ ਜੀ। ਕਿੱਥੇ ਕਿੱਥੇ ਤੁਸੀਂ ਘੁੰਮ ਸਕਦੇ ਹੋ, ਕੀ ਕੁਝ ਹੈ ਇੱਥੇ। ubud, ਜਿਹੜਾ ਕਿ ਨੇਚਰ ਐਂਡ ਕਲਚਰ ਹੈ, ਬਿਲਕੁਲ ਸੈਂਟਰ ਦੇ ਵਿੱਚ ਪੈ ਜਾਂਦਾ ਬਾਲੀ ਦੇ। ਇੱਥੇ ਤੁਹਾਨੂੰ ਰਾਈਸ ਟੈਰੇਸਿਸ ਮਿਲ ਜਾਣਗੇ ਜਿਹਦਾ ਨਾਮ ਹੈਗਾ ਤੇਗਾਲਾਲਾਂਗ, ਠੀਕ ਹੈ ਜੀ। ਇਹ ਰਾਈਸ ਟੈਰੇਸਿਸ ਬਹੁਤ ਜ਼ਿਆਦਾ ਫੇਮਸ ਨੇ। ਉਸ ਤੋਂ ਬਾਅਦ ਆ ਗਿਆ ਜੀ ਇੱਥੇ ਮੰਕੀ ਫੋਰੈਸਟ ਹੈਗਾ, ਬਹੁਤ ਫੇਮਸ ਆ ਉਹ ਵੀ, ਉੱਥੇ ਬਹੁਤ ਟੂਰਿਸਟ ਮਿਲ ਜਾਣਗੇ ਤੁਹਾਨੂੰ, ਹੈ ਨਾ। ਅਤੇ ਹਰ ਕੰਟਰੀ ਤੋਂ, ਇਹ ਨਹੀਂ ਵੀ ਕਿਸੇ ਇੱਕ ਸਪੈਸੀਫਿਕ ਕੰਟਰੀ ਤੋਂ ਲੋਕ ਇੱਥੇ ਵਿਜ਼ਿਟ ਕਰਦੇ ਨੇ, ਬਹੁਤ ਸਾਰੇ ਟੂਰਿਸਟ ਮਿਲ ਜਾਣਗੇ ਤੁਹਾਨੂੰ ਇੱਥੇ। ਉਸ ਤੋਂ ਬਾਅਦ ਇੱਥੇ ਆ ਗਏ ਜੀ ਵਾਟਰਫਾਲਸ, ਜਿੱਦਾਂ ਤੁੱਕੜ ਚੈਪੁੰਗ ਅਤੇ ਤੇਗੇਨੁਨਗਨ, ਹੋਰ ਵੀ ਬਹੁਤ ਸਾਰੇ ਵਾਟਰਫਾਲਸ ਨੇ ਇੱਥੇ। ਤੁਸੀਂ ਜਿੰਨਾ ਐਕਸਪਲੋਰ ਕਰੀ ਜਾਓਗੇ ਉਨਾ ਉਨਾ ਤੁਹਾਨੂੰ ਕੁਛ ਨਾ ਕੁਛ ਹੋਰ ਮਿਲੀ ਜਾਏਗਾ, ਹੈ ਨਾ। ਅਗਰ ਤੁਸੀਂ ਇੱਥੇ ਚੌਦਾਂ ਦਿਨਾਂ ਵਾਸਤੇ, ਪੰਦਰਾਂ ਵੀਹ ਦਿਨਾਂ ਵਾਸਤੇ, ਮੈਂ ਤੁਹਾਨੂੰ ਸੁਜੈਸਟ ਕਰੂੰਗਾ ਵੀ ਤੁਸੀਂ ਘੱਟੋ ਘੱਟ ਇੱਥੇ ਪੰਦਰਾਂ ਜਾਂ ਵੀਹ ਦਿਨਾਂ ਵਾਸਤੇ ਆਓ, ਤਾਂ ਉਹ ਵੀ ਤੁਹਾਡੇ ਵਾਸਤੇ ਘੱਟ ਰਹਿ ਜਾਣਗੇ, ਇੰਨਾ ਜ਼ਿਆਦਾ ਸੋਹਣਾ ਬਾਲੀ। ਮੈਂ ਵੀ ਸੁਣਦਾ ਸੀ, ਮੈਨੂੰ ਲੱਗਦਾ ਸੀ ਸ਼ਾਇਦ ਓਵਰ ਹਾਈਪਡ ਆ, ਬਟ ਨਹੀਂ, ਜੈਨੂਅਨਲੀ ਬਹੁਤ ਸੋਹਣਾ ਅਤੇ ਬਹੁਤ ਕੁਛ ਹੈ ਇੱਥੇ ਘੁੰਮਣ ਦੇ ਲਈ। ਉਸ ਤੋਂ ਬਾਅਦ ਇੱਥੇ ਤੁਹਾਨੂੰ ਸਵਿੰਗ ਸਪੋਟਸ ਮਿਲ ਜਾਣਗੇ, ਜਿਹੜੀ ਤੁਸੀਂ ਬਾਲੀ ਸਵਿੰਗ ਦੇਖੀ ਹੋਣੀ ਹੈ, ਹੈ ਨਾ, ਜ਼ਿਆਦਾਤਰ ਵੈਸੇ ਕੁੜੀਆਂ 'ਚ ਜ਼ਿਆਦਾ ਫੇਮਸ ਹੁੰਦੀ ਹੈ, ਬਟ ਇੱਕ ਐਕਟੀਵਿਟੀ ਹੋ ਜਾਂਦੀ ਹੈ। ਅਗਰ ਤੁਸੀਂ ਐਜ਼ ਅ ਕਪਲ ਜਾ ਰਹੇ ਹੋ, ਐਜ਼ ਅ ਫੈਮਿਲੀ ਜਾ ਰਹੇ ਹੋ, ਤਾਂ ਉਹ ਆਪਣੀ ਫੈਮਿਲੀ ਦੀ ਇੱਕ ਮਤਲਬ ਕਿ ਡਿਜ਼ਾਇਰਡ ਜਿਹੀ ਐਕਟੀਵਿਟੀ ਹੁੰਦੀ ਹੈ ਵੀ ਜਿਹੜੀ ਕਰਨਾ ਪਸੰਦ ਕਰਦੇ ਆ ਸਾਰੇ। ਉਸ ਤੋਂ ਬਾਅਦ ਇੱਥੇ ਬਹੁਤ ਸਾਰੇ ਟੈਂਪਲਸ ਨੇ, ਤੁਸੀਂ ਉਹ ਟਰਾਈ ਕਰ ਸਕਦੇ ਹੋ। ਅਤੇ ਇੱਥੇ ਇੱਕ ਕੌਫੀ ਕਾਫੀ ਫੇਮਸ ਆ, ਲੂਆਕ ਕੌਫੀ, ਉਹਦੇ ਤੁਹਾਨੂੰ ਰਿਜ਼ੋਰਟ ਵਗੈਰਾ ਮਿਲ ਜਾਣਗੇ ਜਿੱਥੇ ਉਹ ਤਿਆਰ ਕਰਦੇ ਆ, ਸਾਰਾ ਪ੍ਰੋਸੈਸ ਵਗੈਰਾ ਤੁਹਾਨੂੰ ਉਹ ਸਮਝਾਉਣਗੇ, ਹੈ ਨਾ। ਤੁਸੀਂ ਉਹ ਉੱਥੇ ਅਲੱਗ ਅਲੱਗ ਫਲੇਵਰਸ ਜਿਹੜੇ ਤੁਹਾਨੂੰ ਟਰਾਈ ਕਰਾਉਣਗੇ, ਤੁਸੀਂ ਉਹ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਪਸੰਦ ਆਉਂਦਾ ਤੁਸੀਂ ਬਾਏ ਵੀ ਕਰ ਸਕਦੇ ਹੋ ਉਹਨਾਂ ਨਾਲ ਬਾਰਗਨਿੰਗ ਨੈਗੋਸ਼ੀਏਸ਼ਨ ਵਗੈਰਾ ਕਰਕੇ, ਠੀਕ ਹੈ ਜੀ। ਅਤੇ ਇੱਥੇ ਤੁਹਾਨੂੰ ਮਨੀ ਐਕਸਚੇਂਜ ਵਗੈਰਾ ਦਾ ਕੋਈ ਚੱਕਰ ਨਹੀਂ ਪੈਣਾ, ਤੁਹਾਨੂੰ ਬਹੁਤ ਸਾਰੇ ਮਲਟੀਪਲ ਮਨੀ ਐਕਸਚੇਂਜਰ ਮਿਲ ਜਾਣਗੇ, ਤੁਸੀਂ ਕਿਸੇ ਕੋਲ ਵੀ ਕਰ ਸਕਦੇ। ਬਟ ਮੈਂ ਤੁਹਾਨੂੰ ਇਹ ਸੁਜੈਸਟ ਕਰੂੰਗਾ ਤੁਸੀਂ ਕਿਸੇ ਆਥੋਰਾਈਜ਼ਡ ਜਿਹੜੇ ਮਨੀ ਐਕਸਚੇਂਜਰ ਹੁੰਦੇ ਉਹਨਾਂ ਤੋਂ ਹੀ ਕਰਵਾਇਓ, ਬਜਾਏ ਕਿ ਤੁਸੀਂ ਕਿਸੇ ਕੋਲੇ ਵੀ ਚਲੇ ਜਾਓ, ਠੀਕ ਹੈ ਜੀ। ਅਤੇ ਕਿਉਂਕਿ ਉਹ ਫਰੋਡ ਫਰੂਡ ਦਾ ਕਾਫੀ ਚੱਕਰ ਹੈ ਇੱਥੇ, ਧੋਖਾਧੜੀ ਜੀ ਬਹੁਤ ਜ਼ਿਆਦਾ ਹੁੰਦੀ ਹੈ, ਉਸ ਚੀਜ਼ ਦਾ ਖਾਸ ਖਿਆਲ ਰੱਖਿਓ। ਉਸ ਤੋਂ ਬਾਅਦ ਤੁਸੀਂ ਕੀ ਐਕਸਪਲੋਰ ਕਰ ਸਕਦੇ ਹੋ ਜੀ?
seminyak seminyak ਦੇ ਵਿੱਚ ਜਿਹੜੇ ਕੈਫੇਜ਼, ਨਾਈਟ ਲਾਈਫ ਅਤੇ ਬੀਚਿਸ, ਮੈਂ ਕਹਿੰਦਾ ਕੈਫੇਜ਼ ਇੱਥੋਂ ਦੇ ਲਗਜ਼ਰੀ ਨੈਕਸਟ ਲੈਵਲ ਨੇ ਜੀ, ਅਤੇ ਨਾਈਟ ਲਾਈਫ ਬਹੁਤ ਹੀ ਕਮਾਲ ਹੈ ਗਾਈਜ਼, ਬਹੁਤ ਸਿਰਾ, ਅਤੇ ਬੀਚਿਸ ਉਸ ਤੋਂ ਵੀ ਘੈਂਟ ਨੇ। ਬੀਚ ਕਲੱਬਸ ਇੱਥੇ ਜਿੱਦਾਂ ਹੋ ਗਿਆ, ਤੁਹਾਨੂੰ ਸੁਜੈਸਟ ਕਰ ਦਿੰਦਾ ਚਲੋ ਮੈਂ, potato beach potato beach head club ਹੋ ਗਿਆ ਜਿੱਦਾਂ, ਅਤੇ ਉਹਦੇ ਨਾਲ ਇੱਕ ਸੀਗਾ potato beach potato beach head club, ਉਹਦੇ ਨਾਲ ਇੱਕ ਹੋਰ ਸੀਗਾ ਬਹੁਤ ਫੇਮਸ ਆ ਵੀ, ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ। ਚਲੋ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਤੁਸੀਂ ਡਿਸਕ੍ਰਿਪਸ਼ਨ ਪੜ੍ਹ ਲਿਓ, ਠੀਕ ਹੈ ਜੀ। ਅਤੇ ਕੂਦੇਤਾ ਇੱਕ ਹੋ ਗਿਆ ਬੀਚ ਕਲੱਬ, ਉਹ ਵੀ ਬੜਾ ਫੇਮਸ ਹੈ, ਠੀਕ ਹੈ ਜੀ। ਤਾਂ ਇਹ ਬਹੁਤ ਹੀ ਜ਼ਿਆਦਾ ਮਤਲਬ ਕਿ ਵੀ ਨੈਕਸਟ ਲੈਵਲ ਇੱਥੇ ਤੁਹਾਨੂੰ ਬੀਚ ਕਲੱਬ ਮਿਲਣਗੇ। ਅਤੇ ਇੱਥੇ ਸ਼ੋਪਿੰਗ ਤੁਸੀਂ ਲਗਜ਼ਰੀ ਸ਼ੋ ਸ਼ੋਪਿੰਗ ਕਰ ਸਕਦੇ ਹੋ, ਹੈ ਨਾ, ਵੀ ਤੁਹਾਡੇ ਕੋਲ ਆਪਣਾ ਵੇਟ ਤੁਹਾਡਾ ਐਕਸਟਰਾ ਹੈਗਾ, ਹੈ ਨਾ, ਤੁਸੀਂ ਨਾਲ ਲੈ ਕੇ ਆਏ ਹੋ, ਤੁਹਾਡੇ ਕੋਲ ਤੀਹ ਪੈਂਤੀ ਕਿਲੋ ਹੈਗਾ, ਤਾਂ ਤੁਸੀਂ ਇੱਥੇ ਬਹੁਤ ਸਾਰੀ ਸ਼ੋਪਿੰਗ ਕਰ ਸਕਦੇ ਹੋ, ਹੈ ਨਾ। ਬਸ ਉਹੀ ਆ ਵੀ ਤੁਹਾਡਾ ਬਜਟ ਥੋੜ੍ਹਾ ਵੀ ਕੋਈ ਲਿਮਿਟ ਨਹੀਂ ਹੋਣੀ ਚਾਹੀਦੀ। ਤੁਹਾਡੇ ਕੋਲ ਅਗਰ ਆਪਣਾ ਪੈਸਾ ਹੈਗਾ ਤਾਂ ਤੁਸੀਂ ਵਧੀਆ ਇੱਥੇ ਸ਼ੋਪਿੰਗ ਤੁਹਾਨੂੰ ਪਸੰਦ ਆ, ਤੁਸੀਂ ਇੱਥੇ ਬਹੁਤ ਸਾਰੀ ਸ਼ੋਪਿੰਗ ਕਰ ਸਕਦੇ ਹੋ। ਅਤੇ ਇੱਥੇ ਜਿਹੜੇ ਸਨਸੈਟ ਕੈਫੇਜ਼ ਨੇ, ਵੂ ਬਾਰ, ਹਾਂਜੀ ਮੈਨੂੰ ਨਾਮ ਯਾਦ ਆ ਗਿਆ ਉਹ ਕੈਫੇ ਦਾ, ਵੂ ਬਾਰ ਕੈਫੇ ਹੈਗਾ, ਅਤੇ ਉਹਨੂੰ ਬੀਚ ਕਲੱਬ ਵੀ ਕਹਿ ਦਿੰਦੇ ਆ, ਬਹੁਤ ਫੇਮਸ ਆ ਉਹ। ਉੱਥੇ ਤੁਸੀਂ ਰੈਜ਼ਰਵੇਸ਼ਨ ਕਰਵਾ ਕੇ ਜਾ ਸਕਦੇ ਹੋ। ਇੱਥੇ ਜਿਹੜੇ ਬੀਚ ਕਲੱਬਸ ਹੁੰਦੇ ਨੇ, ਰੈਜ਼ਰਵੇਸ਼ਨ ਕਰਵਾ ਲਓਗੇ ਤਾਂ ਤੁਹਾਡੇ ਆਪਣੇ ਪਹਿਲੇ ਹੀ ਸਪੋਟਸ ਬੁੱਕ ਹੋਣਗੇ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਵਾਕ ਇਨ ਜਾ ਕੇ ਤੁਹਾਨੂੰ ਮਤਲਬ ਕਿ ਵੀ ਉਹਨਾਂ ਨੂੰ ਐਕਸਟਰਾ ਨਹੀਂ ਪੇ ਕਰਨਾ ਪੈਣਾ, ਠੀਕ ਹੈ। ਔਨਲਾਈਨ ਤੁਹਾਨੂੰ ਵਧੀਆ ਔਫਰਸ ਵਗੈਰਾ ਵੀ ਮਿਲ ਜਾਂਦੇ ਆ, ਉਹਨਾਂ ਦੀ ਵੈਬਸਾਈਟ 'ਤੇ ਵੀ ਕਰ ਸਕਦੇ ਹੋ, ਉੱਥੇ ਹੋਰ ਵੈਬਸਾਈਟਸ ਵੀ ਨੇ ਜਿੱਦਾਂ ਕਲੁੱਕ ਵਗੈਰਾ ਤੋਂ ਵੀ ਤੁਸੀਂ ਕਰਵਾ ਸਕਦੇ ਹੋ ਸਾਰਾ ਕੁਛ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆ ਗਿਆ ਜੀ ਜਿਹੜਾ ਏਰੀਆ ਬਹੁਤ ਫੇਮਸ ਹੈ, ਜਿੱਥੇ ਤੁਹਾਨੂੰ ਜੈਨਜ਼ੀ ਅਤੇ ਡਿਜੀਟਲ ਨੋਮੈਡ ਵਾਈਬ ਮਿਲੂਗੀ, ਉਹ ਹੈਗਾ ਜੀ ਚਾਂਗੂ। ਇਹ ਲਗਭਗ seminyak ਤੋਂ ਮੈਂ ਕਹਿੰਦਾ ਵੀ ਪੰਦਰਾਂ ਵੀਹ ਮਿੰਟ ਦੀ ਡਰਾਈਵ ਹੋਊਗੀ, ਠੀਕ ਹੈ ਜੀ। ਉੱਥੇ ਤੁਸੀਂ ਸਰਫਿੰਗ ਕਰ ਸਕਦੇ ਹੋ ਬੀਚ ਦੇ ਉੱਤੇ, ਬਹੁਤ ਮਤਲਬ ਕਿ ਵੀ ਉੱਥੇ ਕਲਾਸਿਸ ਵੀ ਦਿੱਤੀਆਂ ਜਾਂਦੀਆਂ ਨੇ। ਅਗਰ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਹਫ਼ਤੇ ਕੁ ਦੇ ਵਿੱਚ ਵਧੀਆ ਸਰਫਿੰਗ ਸਿੱਖ ਜਾਓਗੇ। ਅਤੇ ਇੱਥੇ ਬਹੁਤ ਸਾਰੇ ਟਰੈਂਡਿੰਗ ਕੈਫੇਜ਼ ਮਿਲ ਜਾਣਗੇ ਤੁਹਾਨੂੰ, ਜਿੱਦਾਂ ਸਟਾਰਟਿੰਗ 'ਚ ਮੈਂ ਜਿੱਥੇ ਵਾਈਬ ਕਰ ਰਿਹਾ ਸੀ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਸੀ, ਉਹ ਨਾਲੇ ਕੈਫੇ ਵੀ ਹੈਗਾ ਸੀ, ਨਾਲ ਹੀ ਉਹ ਬੀਚ ਕਲੱਬ ਵੀ ਸੀਗਾ, ਉਹਦਾ ਨਾਮ ਸੀਗਾ ਜੀ ਫੈਂਜ਼। ਅਤੇ ਉਹਦੇ ਸਰਾਊਂਡਿੰਗ ਦੇ ਵਿੱਚ ਬਹੁਤ ਸਾਰੇ ਕੈਫੇਜ਼ ਨੇ, ਤੁਸੀਂ ਮਲਟੀਪਲ ਕੈਫੇਜ਼ ਉੱਥੇ ਐਕਸਪਲੋਰ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਆ ਗਿਆ ਜੀ ਕੋ ਵਰਕਿੰਗ ਸਪੇਸਿਸ, ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ ਇੱਥੇ। ਅਤੇ ਸਾਰਾ ਮੋਸਟਲੀ ਤੁਹਾਨੂੰ ਇੱਥੇ ਯੰਗ ਕਰਾਊਡ ਹੀ ਮਿਲੂਗਾ, ਜਿਹੜੇ ਪਾਰਟੀ ਫਰੀਕ ਹੁੰਦੇ ਆ, ਪਾਰਟੀ ਐਨੀਮਲਸ ਹੁੰਦੇ ਆ, ਮਤਲਬ ਕਿ ਦਿਨ ਰਾਤ ਜਿਨ੍ਹਾਂ ਨੂੰ ਪਾਰਟੀ ਪਾਰਟੀ ਪਾਰਟੀ, ਹੈ ਨਾ। ਅਤੇ ਬਹੁਤ ਹੀ ਘੈਂਟ ਨਜ਼ਾਰਾ ਇੱਥੋਂ ਦਾ। ਅਤੇ ਉਸ ਤੋਂ ਬਾਅਦ ਤੁਸੀਂ ਜਾ ਸਕਦੇ ਹੋ ਜੀ ਸਾਰਿਆਂ ਨਾਲੋਂ ਘੈਂਟ ਲੋਕੇਸ਼ਨ ਫੋਰਥ ਉਸ 'ਚ ਆਪਣੇ 'ਚ ਕੈਟੇਗਰੀ 'ਚ ਮੈਂ ਤੁਹਾਨੂੰ ਦੱਸੂੰਗਾ, ਇਹ ਦੱਸ ਰਿਹਾ ਮਤਲਬ ਕਿ ਜਿਹੜੀ ਹੈਗੀ ਹੈ ਉਲੂਵਾਟੂ। ਇੱਥੇ ਦੀਆਂ ਕਲਿਫਸ ਅਤੇ ਇੱਥੋਂ ਦਾ ਨੀਲਾ ਪਾਣੀ, ਬਲੂ ਵਾਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮੈਂ ਕਹਿੰਦਾ ਜੀ ਅਮੇਜ਼ਿੰਗ ਅਤੇ ਅਲਟੀਮੇਟ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਇੱਥੇ। ਉਲੂਵਾਤੂ ਟੈਂਪਲ ਗਏ ਸੀ ਆਪਾਂ, ਅਤੇ ਉੱਥੇ ਆਪਾਂ ਉਹ ਜਿਹੜਾ ਕੈਚਕ ਡਾਂਸ ਸੀਗਾ, ਹੈ ਨਾ, ਅਤੇ ਉਹਦੇ 'ਚ ਸਾਰੀ ਰਮਾਇਣ ਐਕਸਪਲੇਨ ਕੀਤੀ ਹੋਈ ਸੀ। ਇਹਨਾਂ ਦੇ ਥੋੜ੍ਹੇ ਹੋਰ ਹਿਸਾਬ ਨਾਲ ਹੁੰਦਾ, ਅਤੇ ਉਹ ਮੈਂ ਕਹਿੰਦਾ ਸਾਡਾ ਨੈਕਸਟ ਲੈਵਲ ਐਕਸਪੀਰੀਅੰਸ ਸੀਗਾ ਗਾਈਜ਼। ਟਾਈਮ ਨਾਲ ਚਲੇ ਜਾਇਓ, ਕਿਉਂਕਿ ਇਹੀ ਹੁੰਦਾ ਵੀ ਅਗਰ ਤੁਸੀਂ ਪਹਿਲਾਂ ਉਹਦੀਆਂ ਟਿਕਟਸ ਵਗੈਰਾ ਬਾਏ ਕਰ ਰੱਖੀਆਂ ਨੇ, ਹੈ ਨਾ, ਔਨਲਾਈਨ ਪਹਿਲਾਂ ਹੀ ਬੁੱਕ ਕਰਵਾ ਦਿਓ, ਅਤੇ ਅਗਰ ਤੁਸੀਂ, ਅਸੀਂ ਚੱਲੇ ਸੀਗੇ seminyak ਤੋਂ, ਸਾਨੂੰ ਉੱਥੇ ਪਹੁੰਚਣ 'ਚ ਡੇਢ ਤੋਂ ਦੋ ਘੰਟੇ ਲੱਗ ਗਏ ਸੀ। ਇੰਨਾ ਜ਼ਿਆਦਾ ਰਸ਼ ਹੁੰਦਾ, ਤੁਹਾਨੂੰ ਪਹਿਲਾਂ ਤਾਂ ਤੁਸੀਂ ਸਪੋਜ਼ ਕਰ ਹੀ ਨਹੀਂ ਸਕਦੇ ਵੀ ਤੁਹਾਨੂੰ ਪਹਿਲੀ ਟਿਕਟ ਮਿਲ ਜੇਗੀ, ਹੈ ਨਾ, ਪਹਿਲੇ ਸ਼ੋਅ ਦੀ। ਲੋਕ ਬਹੁਤ ਪਹਿਲਾਂ ਅਰਲੀ ਪਹੁੰਚੇ ਹੁੰਦੇ ਉੱਥੇ, ਤਾਂ ਉੱਥੋਂ ਟਾਈਮ ਨਾਲ ਦੇਖ ਕੇ ਤੁਸੀਂ ਉੱਥੋਂ ਵਧੀਆ ਟਾਈਮ ਨਾਲ ਨਿਕਲ ਸਕਦੇ ਹੋ ਆਪਦਾ ਤੁਹਾਡਾ ਅੱਗੇ ਆ ਕੇ ਤੁਸੀਂ ਪਾਰਟੀ ਵਗੈਰਾ ਜੋ ਮਰਜ਼ੀ ਕਰ ਸਕਦੇ ਹੋ, ਹੈ ਨਾ। ਅਸੀਂ ਉੱਥੇ ਪਹੁੰਚੇ ਸੀਗੇ ਅਰਾਊਂਡ ਤਿੰਨ ਕੁ ਤਿੰਨ ਸਾਢੇ ਤਿੰਨ ਵਜੇ ਅਸੀਂ ਪਹੁੰਚ ਗਏ ਸੀ, ਕਿਉਂਕਿ ਅਸੀਂ ਚੱਲੇ ਸੀਗੇ ਇੱਕ ਡੇਢ ਵਜੇ। ਜਾਂਦੇ ਹੋਏ ਸਾਨੂੰ ਡੇਢ ਤੋਂ ਦੋ ਘੰਟੇ ਲੱਗੇ ਸੀ। ਅਸੀਂ ਨਿਕਲੇ ਸੀਗੇ seminyak ਤੋਂ। seminyak ਤੋਂ ਪਹੁੰਚਦੇ ਹੋਏ ਸਾਨੂੰ ਉੱਥੇ ਡੇਢ ਘੰਟਾ ਲੱਗਿਆ ਅਤੇ ਡੇਢ ਘੰਟਾ ਮਤਲਬ ਕਿ ਅਸੀਂ ਦੋ ਤਿੰਨ ਘੰਟੇ ਅਰਲੀ ਸੀਗੇ। ਛੇ ਵਜੇ ਵਾਲਾ ਸ਼ੋਅ ਜਿਹੜਾ ਸੀਗਾ, ਸਾਢੇ ਪੰਜ ਛੇ ਵਾਲਾ, ਉਹ ਬੁੱਕ ਹੋ ਚੁੱਕਿਆ ਸੀ। ਉਸ ਤੋਂ ਬਾਅਦ ਸਾਨੂੰ ਲੈਣਾ ਪਿਆ ਸੀ ਅੱਠ ਵਜੇ ਵਾਲਾ, ਤਾਂ ਅਸੀਂ ਚਾਰ ਪੰਜ ਘੰਟੇ ਉੱਥੇ ਘੁੰਮਦੇ ਰਹੇ। ਤਾਂ ਉੱਥੇ ਬਾਂਦਰਾਂ ਦੀ ਵੀ ਬਹੁਤ ਦਿੱਕਤ ਸੀ, ਉਹ ਸਮਾਨ ਸਮੂਨ ਜਿਹਾ ਖੋਹ ਕੇ ਭੱਜ ਜਾਂਦੇ ਸੀ। ਇੱਕ ਦੋ ਜਣਿਆਂ ਦਾ ਤਾਂ ਉਹ ਫੋਨ ਵੀ ਲੈ ਕੇ ਭੱਜ ਗਏ ਸੀਗੇ, ਤਾਂ ਉਹ ਥੋੜ੍ਹਾ ਰਿਸਕੀ ਜਿਹਾ ਹੋ ਜਾਂਦਾ। ਅਤੇ ਇਸ ਚੀਜ਼ ਦਾ ਥੋੜ੍ਹਾ ਖਿਆਲ ਰੱਖਿਓ, ਵਧੀਆ ਆਪਦਾ ਟਾਈਮ 'ਤੇ ਜਾਇਓ ਅਤੇ ਉਸ ਚੀਜ਼ ਨੂੰ ਇੰਜੋਏ ਕਰਿਓ। ਬਹੁਤ ਹੀ ਘੈਂਟ ਚੀਜ਼ ਆ ਉਹ, ਬਹੁਤ ਵਧੀਆ ਐਕਸਪੀਰੀਅੰਸ ਸੀਗਾ ਸਾਡਾ। ਬਾਬੇ ਦੀ ਮਿਹਰ ਨਾਲ ਸਾਡਾ ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਅਤੇ ਤੁਸੀਂ ਜ਼ਰੂਰ, ਹੈ ਨਾ, ਵੀ ਰੱਬ ਦਾ ਨਾਂ ਲੈ ਕੇ ਤੁਰਿਓ ਤਾਂ ਕਿ ਸਾਰਾ ਕੁਛ ਚੰਗਾ ਚੰਗਾ ਹੀ ਹੋਵੇ। ਕੁਛ ਨਾ ਕੁਛ ਕਈ ਵਾਰੀ ਐਵੇਂ ਦਾ ਹੋ ਜਾਂਦਾ। ਮੇਰੇ ਤੋਂ ਚਾਬੀ ਗਵਾਚ ਗਈ ਸੀ ਸਕੂਟਰ ਦੀ, ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਤਾਂ ਉਦੋਂ ਫਿਰ ਮਨ ਜਿਹਾ ਖਰਾਬ ਹੋ ਜਾਂਦਾ, ਜਿਹਦੇ ਵਾਸਤੇ ਮੈਨੂੰ ਅਮੈਰੀਕਨ ਦੋ ਸੌ ਤਿੰਨ ਸੌ ਡਾਲਰ ਦੇਣਾ ਪਿਆ ਸੀ ਉੱਥੇ, ਜਦ ਕਿ ਉਹ ਮੇਰੇ ਤੋਂ ਪੰਜ ਸੌ ਛੇ ਸੌ ਡਾਲਰ ਮੰਗ ਰਹੇ ਸੀ। ਅਮੈਰੀਕਨ ਯੂ ਐਸ ਡਾਲਰ ਮੇਰੇ ਤੋਂ ਪੰਜ ਸੌ ਛੇ ਸੌ ਮੰਗ ਰਹੇ ਸੀ। ਤੁਸੀਂ ਦੇਖੋ ਕਿੰਨਾ ਬਣਦਾ ਉਹ, ਅੱਠ ਨੌ ਹਜ਼ਾਰ ਨੂੰ ਮਲਟੀਪਲਾਈ ਕਰ ਲਓ, ਹੈ ਨਾ, ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਤਾਂ ਉਸ ਚੀਜ਼ ਦਾ ਤੁਸੀਂ ਵੀ ਖਿਆਲ ਰੱਖਿਓ। ਅਤੇ ਉਲੂਵਾਟੂ ਦੇ ਵਿੱਚ ਆਪਾਂ ਵਾਪਸ ਆਉਂਦੇ ਹਾਂ ਆਪਣੇ ਟੋਪਿਕ 'ਤੇ। ਉਲੂਵਾਟੂ ਦੇ ਵਿੱਚ ਤੁਸੀਂ ਟੈਂਪਲ ਐਕਸਪਲੋਰ ਕਰ ਲਓਗੇ, ਹੈ ਨਾ। ਉੱਥੇ ਦੀ ਆਹ ਐਕਟੀਵਿਟੀ ਹੋ ਗਈ ਜਿਹੜਾ ਕੈਚਕ ਡਾਂਸ ਸੀਗਾ, ਅਤੇ ਉੱਥੇ ਅੰਦਰ ਮੰਕੀ ਟੈਂਪਲ ਹੈਗਾ, ਉੱਥੇ ਟੈਂਪਲ ਹੈਗਾ, ਉੱਥੇ ਮੰਕੀਜ਼ ਵਗੈਰਾ ਬਹੁਤ ਹੁੰਦੇ ਆ, ਉਹਦਾ ਧਿਆਨ ਰੱਖਿਓ। ਅਤੇ ਉਸ ਦੇ ਬਾਅਦ ਆ ਗਿਆ ਜੀ ਬੀਚ ਕਲੱਬਸ ਆ ਗਏ ਇੱਥੇ, ਜਿੱਦਾਂ ਸਵਾਇਆ, ਸਿੰਗਲ ਫਿਨ, ਬਹੁਤ ਸੋਹਣੇ ਨੇ। ਅਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਕਲਿਫ ਟੋਪ ਵਿਊਜ਼ ਮਿਲ ਜਾਣਗੇ ਅਤੇ ਇੱਥੋਂ ਦਾ ਸਨਸੈਟਸ ਮੈਂ ਕਹਿੰਦਾ ਦੀ ਬੈਸਟ ਨੇ ਗਾਈਜ਼। ਅਤੇ ਉਸ ਤੋਂ ਬਾਅਦ ਆਹ ਤੁਸੀਂ ਮੈਨੂੰ ਦੇਖ ਰਹੇ ਹੋ ਜਿੱਥੇ ਆਪਾਂ ਪਹੁੰਚੇ ਹੋਏ ਸੀ, nusa penida। ਇਹ ਇੱਥੋਂ ਦਾ ਵਾਇਰਲ ਆਈਲੈਂਡ ਆ ਅਤੇ ਮੈਂ ਕਹਿੰਦਾ ਇੱਥੇ ਬੜਾ ਕੁਛ ਆ ਜੀ ਕਰਨ ਵਾਸਤੇ। ਕੈਲਿੰਕਿੰਗ ਬੀਚ ਹੋ ਗਈ, ਬਰੋਕਨ ਬੀਚ ਹੋ ਗਈ, ਕ੍ਰਿਸਟਲ ਬੇ, ਅਤੇ ਆਹ ਜਿਹੜਾ ਆਪਾਂ ਹੁਣ ਕਰਨ ਕਰਨ ਆਏ ਹੋਏ ਆ, ਇਹਨੂੰ ਕਹਿੰਦੇ ਆ ਸਨੋਰਕਲਿੰਗ ਵਿਦ ਮੈਂਟਾ ਰੇਜ਼। ਅਤੇ ਇਹ ਸਾਰਾ ਘੁਮਾ ਕੇ ਲੈ ਕੇ ਆਉਂਦੇ ਆ। ਆਹ ਅਰਜੁਨਾ ਕਰਕੇ ਇਹਨਾਂ ਦਾ ਨਾਮ ਹੈ। ਇੱਥੇ ਤੁਸੀਂ ਆਪਣੀ ਇਹਨਾਂ ਨਾਲ ਬੁਕਿੰਗ ਵਗੈਰਾ ਕਰ ਸਕਦੇ ਹੋ, ਡਾਇਰੈਕਟ ਵੀ ਕਰ ਸਕਦੇ ਹੋ, ਅੰਦਰੋਂ ਤੁਸੀਂ ਕਿਸੇ ਤੋਂ ਪੈਕੇਜ ਵੀ ਲੈ ਸਕਦੇ ਹੋ। ਤਾਂ ਇਹ ਤੁਹਾਨੂੰ ਰੀਜ਼ਨੇਬਲ ਜਿਹੇ ਰੇਟ 'ਤੇ ਤੁਹਾਨੂੰ ਪੈਕੇਜ ਮਿਲ ਜਾਏਗਾ। ਅਗਰ ਤੁਹਾਨੂੰ ਅਫੋਰਡੇ ਅਫੋਰਡੇਬਲ ਲੱਗੇਗਾ ਤਾਂ ਤੁਸੀਂ ਜ਼ਰੂਰ ਕਰਿਓ। ਇੱਥੇ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਵੀ ਇੱਕ ਦੋ ਦਿਨ ਤੁਸੀਂ nusa penida ਜ਼ਰੂਰ ਲਾਇਓ, ਕਿਉਂਕਿ ਬੜੀਆਂ ਸਾਰੀਆਂ ਚੀਜ਼ਾਂ ਨੇ ਇੱਥੇ ਐਕਸਪਲੇ ਐਕਸਪਲੋਰ ਕਰਨ ਦੇ ਲਈ। ਕਿਉਂਕਿ ਅਗਰ ਤੁਸੀਂ ਡੇ ਟਰਿਪ ਕਰੋਗੇ, ਘੁਮਾ ਤੁਹਾਨੂੰ ਉਹਨਾਂ ਨੇ ਇੱਕ ਦਿਨ 'ਚ ਵੀ ਦੇਣਾ, ਬਟ ਮੈਂ ਕਹਿੰਦਾ ਜ ਤੁਸੀਂ ਇੱਥੇ ਸਵਾਦ ਨਾਲ ਰਹੇ ਹੋ, ਐਡੀ ਦੂਰ ਆ ਰਹੇ ਹੋ, ਹੈ ਨਾ, ਇੰਨਾ ਖਰਚਾ ਪੱਠਾ ਕਰਕੇ ਆਉਂਗੇ, ਫੈਰੀਜ਼ ਵਗੈਰਾ ਫੜੋਗੇ, ਮਤਲਬ ਕਿ ਕਾਫੀ ਕੁਛ ਹੋ ਜਾਂਦਾ, ਇੱਕ ਚੀਜ਼ ਨਹੀਂ ਹੁੰਦੀ। ਅਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਕਰ ਸਕਦੇ ਹੋ। ਬੜਾ ਕੁਛ ਹੋਰ ਵੀ ਮਤਲਬ ਕਿ ਵੀ ਇੱਥੇ ਤੁਹਾਨੂੰ ਖਾਣ ਪੀਣ ਦੀ ਵੀ ਕੋਈ ਦਿੱਕਤ ਨਹੀਂ ਆਉਣੀ, ਪਾਕਿਸਤਾਨੀ, ਇੰਡੀਅਨ ਬਹੁਤ ਸਾਰੇ ਰੈਸਟੋਰੈਂਟਸ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਅਤੇ ਜੇ ਆਪਾਂ Bali budget ਪਰ ਡੇ ਦੀ ਗੱਲ ਕਰੀਏ ਤਾਂ ਲੋ ਬਜਟ ਦੀ ਗੱਲ ਕਰੀਏ ਤਾਂ ਤੁਸੀਂ ਪੱਚੀ ਸੌ ਤਿੰਨ ਹਜ਼ਾਰ ਪਰ ਡੇ ਹੈ ਨਾ ਵੀ ਮੈਨੇਜ ਕਰ ਸਕਦੇ ਹੋ। ਮਿਡ ਰੇਂਜ ਚਾਰ ਤੋਂ ਛੇ ਹਜ਼ਾਰ ਕਰ ਲਓਗੇ ਪਰ ਡੇ ਦੇ ਅਕੋਰਡਿੰਗ ਖਾਣਾ ਪੀਣਾ ਹੈ ਨਾ। ਜੇ ਤੁਸੀਂ ਲਗਜ਼ਰੀ, ਮਤਲਬ ਕਿ ਕਿਸੇ ਚੀਜ਼ ਦੀ ਵੀ ਕਮੀ ਨਹੀਂ ਛੱਡਣਾ ਚਾਹੁੰਦੇ, ਤਾਂ ਦਸ ਤੋਂ ਵੀਹ ਹਜ਼ਾਰ, ਵੀਹ ਹਜ਼ਾਰ ਪਲੱਸ ਚਲਾ ਜਾਊਗਾ। ਜਿੱਦਾਂ ਮੈਂ ਫੈਂਸ ਬੀਚ ਕਲੱਬ ਹੋ ਗਿਆ, ਪੋਟੈਟੋ ਹੈਡ ਹੋ ਗਿਆ ਅਤੇ ਐਟਲਾਂਟਿਸ ਹੋ ਗਿਆ। ਐਟਲਾਂਟਿਸ ਮਿਸ ਕਰ ਗਿਆ ਸੀ ਮੈਂ, ਉਹ ਵੀ ਚਾਂਗੂ ਦੇ ਵਿੱਚ ਹੀ ਪੈਂਦਾ ਬਹੁਤ, ਨਹੀਂ ਹਾਂ, ਚਾਂਗੂ ਦੇ ਵਿੱਚ ਹੀ ਪੈਂਦਾ ਉਹ। ਉਹ ਇੱਕ ਵਾਰੀ ਉਹ ਵੀ ਜ਼ਰੂਰ ਐਕਸਪਲੋਰ ਕਰਿਓ। ਉੱਥੇ ਅਗਰ ਤੁਸੀਂ ਬੈੱਡ ਵਗੈਰਾ ਬੁੱਕ ਕਰ ਦਿੰਦੇ ਹੋ ਤੁਸੀਂ ਗਰੁੱਪ 'ਚੋਂ, ਤਾਂ ਤੁਹਾਡਾ ਬਹੁਤ ਵਧੀਆ ਐਕਸਪੀਰੀਅੰਸ ਹੋਊਗਾ। ਉਹ ਐਟਲਾਂਟਿਸ ਵੀ ਜ਼ਰੂਰ ਐਕਸਪਲੋਰ ਕਰਕੇ ਦੇਖਿਓ। ਅਤੇ ਜੇ ਆਪਾਂ ਰਹਿਣ ਦੀ ਗੱਲ ਕਰੀਏ, ਤੁਸੀਂ ਕਿੱਥੇ ਕਿੱਥੇ ਰੁਕ ਸਕਦੇ ਹੋ? ਤੁਸੀਂ ਬਾਲੀ ਦੇ ਵਿੱਚ ubud ਰੁਕ ਸਕਦੇ ਹੋ, ਜਿੱਥੇ ਬਹੁਤ ਪੀਸਫੁਲ ਜਿਹਾ ਅਤੇ ਨੇਚਰ ਹੀ ਮਿਲੂਗੀ ਤੁਹਾਨੂੰ। ਇੱਥੇ ਕੋਈ ਏਅਰਬੀਐਨਬੀ ਬੁੱਕ ਕਰ ਲਿਓ, ਬਹੁਤ ਮਲਟੀਪਲ ਮਿਲ ਜਾਣਗੇ ਤੁਹਾਨੂੰ, ਬਹੁਤ ਘੈਂਟ ਘੈਂਟ ਰਿਵਿਊਜ਼ ਵਗੈਰਾ ਜ਼ਰੂਰ ਪੜ੍ਹ ਲਿਓ ਉਹਨਾਂ ਦੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ seminyak ਦੇ ਵਿੱਚ ਨਾਈਟ ਲਾਈਫ ਲਈ ਰੁਕ ਸਕਦੇ ਹੋ, ਪਲੱਸ ਬੀਚਿਸ ਦੇ ਲਈ ਲਈ ਰੁਕ ਸਕਦੇ ਹੋ ਤੁਸੀਂ, ਬਹੁਤ ਘੈਂਟ ਐਕਸਪੀਰੀਅੰਸ ਹੋਊਗਾ ਵੀ ਤੁਹਾਡਾ, ਠੀਕ ਹੈ ਜੀ। ਆਪਾਂ ubud 'ਚ ਰੁਕੇ ਸੀ ਅਤੇ ਉੱਥੋਂ ਆਹ ਆਪਾਂ ਐਡਵੈਂਚਰ ਜਿਹੜਾ ਟਰਿਪ ਸੀਗਾ ਪਰ ਡੇ ਦੇ ਅਕੋਰਡਿੰਗ ਆਪਾਂ ਬੁੱਕ ਕੀਤਾ ਸੀਗਾ, ਠੀਕ ਹੈ ਜੀ, ਏ ਟੀ ਵੀ ਰਾਈਡ ਵਾਲਾ। ਅਤੇ ਇਹ ਆ ਵੀ ਆਪਣਾ ਬਾਬੇ ਦੀ ਮਿਹਰ ਨਾਲ ਬਹੁਤ ਬਹੁਤ ਹੀ ਸਵਾਦ ਆਇਆ ਸੀ, ਬਹੁਤ ਘੈਂਟ ਸੀਗਾ। ਇਹਨਾਂ ਨੇ ਆਪਾਂ ਨੂੰ ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਘੁਮਾਇਆ ਅਤੇ ਸਾਰਾ ਮਤਲਬ ਕਿ ਝਰਨੇ ਜਿਹੇ ਦੇ ਥੱਲੋਂ ਦੀ ਵੀ ਕੱਢਣਗੇ, ਸਾਰਾ ਕੁਛ ਬਹੁਤ ਘੈਂਟ ਸੀਗਾ ਇਹ ਵੀ, ਠੀਕ ਹੈ ਜੀ। ਇਹ ਵੀ ਜ਼ਰੂਰ ਟਰਾਈ ਕਰਿਓ, ਬੜੀ ਘੈਂਟ ਐਕਟੀਵਿਟੀ ਹੈ ਇਹ ਵੀ। ਅਤੇ ਉਸ ਤੋਂ ਬਾਅਦ ਤੁਸੀਂ seminyak ਨਾਈਟ ਲਾਈਫ ਦੇ ਲਈ ਰੁਕ ਸਕਦੇ ਹੋ, ਪਲੱਸ ਬੀਚਿਸ ਦੇ ਲਈ। ਅਤੇ ਚਾਂਗੂ ਦੇ ਵਿੱਚ ਯੰਗ ਅਤੇ ਟਰੈਂਡੀ ਜਿਹਾ ਏਰੀਆ ਆ ਗਿਆ। ਇੱਥੇ ਅਗਰ ਟਾਈਮ ਹੈਗਾ ਤਾਂ ਤੁਸੀਂ seminyak ਤੋਂ ਅਗਰ ਤੁ ਤੁਸੀਂ ਸਕੂਟਰ ਵਗੈਰਾ ਰੈਂਟ ਕਰ ਲਿਓ ਕਰ ਰਹੇ ਹੋ ਜਾਂ ਗੱਡੀ ਰੈਂਟ ਕਰ ਰਹੇ ਹੋ, ਤਾਂ ਤੁਸੀਂ ਉਹਦੇ 'ਤੇ ਬੜੇ ਵਧੀਆ ਤਰੀਕੇ ਨਾਲ ਐਕਸਪਲੋਰ ਕਰ ਸਕਦੇ ਹੋ। ਉਲੂਵਾਟੂ ਦੇ ਵਿੱਚ ਲਗਜ਼ਰੀ ਬੀਚ ਵਿਲਾਜ਼ ਮਿਲ ਜਾਣਗੇ ਤੁਹਾਨੂੰ, ਜਿੱਦਾਂ ਮਾਲਦੀਵਜ਼ ਵਾਲਾ ਹਿਸਾਬ ਕਿਤਾਬ, ਉਹ ਤੁਸੀਂ ਇੱਥੇ ਉਹ ਕਰ ਸਕਦੇ ਹੋ, ਠੀਕ ਹੈ ਜੀ। ਅਤੇ transport ਦਾ ਬੈਸਟ ਆਪਸ਼ਨ ਹੈਗਾ ਜੀ ਸਕੂਟਰ ਰੈਂਟਲ, ਜਿਹੜਾ ਕਿ ਤੁਹਾਨੂੰ ਤਿੰਨ ਸੌ ਤੋਂ ਪੰਜ ਸੌ ਦੇ ਵਿੱਚ ਪਰ ਡੇ ਦੇ ਅਕੋਰਡਿੰਗ ਮਿਲ ਜੂਗਾ ਤੁਹਾਨੂੰ, ਅਗਰ ਬਾਰਗਨਿੰਗ ਨੈਗੋਸ਼ੀਏਸ਼ਨ ਵਧੀਆ ਆਉਂਦੀ ਹੋਈ। ਅਤੇ ਟੈਕਸੀ ਐਪਸ ਤੁਸੀਂ ਜਿਹੜੀਆਂ ਯੂਜ਼ ਕਰ ਸਕਦੇ ਹੋ ਹੈਗੀ ਆ ਗੋ ਜੈਕ ਅਤੇ ਗ੍ਰੈਬ, ਇਹ ਤੁਹਾਡੇ ਬਹੁਤ ਕੰਮ ਆਉਣਗੀਆਂ, ਇਹਨਾਂ ਨੂੰ ਜ਼ਰੂਰ ਡਾਊਨਲੋਡ ਕਰ ਲਿਓ। ਤੁਹਾਨੂੰ ਐਕਸਟਰਾ ਨੰਬਰ ਵਗੈਰਾ ਲੈਣ ਦੀ ਕੋਈ ਲੋੜ ਹੀ ਨਹੀਂ ਪੈਣੀ। ਸਿਮ ਲੈਣਾ ਹੋਇਆ ਤਾਂ ਉਹ ਤੁਹਾਡੀ ਇੱਛਾ, ਠੀਕ ਹੈ ਜੀ। ਤਾਂ ਤੁਹਾਨੂੰ ਰੀਜ਼ਨੇਬਲ ਰੇਟ 'ਤੇ ਸਿਮਸ ਵਗੈਰਾ ਵੀ ਮਿਲ ਜਾਣਗੇ, ਕੋਈ ਇਸ਼ੂ ਨਹੀਂ ਹੈਗਾ। ਅਤੇ ਫੂਡ ਜਿਹੜਾ ਮਸਟ ਟਰਾਈ ਹੈਗਾ, ਉਹ ਤੁਸੀਂ ਜ਼ਰੂਰ ਟਰਾਈ ਕਰਿਓ, ਨਾਸੀ ਗੋਰੈਂਗ ਅਤੇ ਮੀ ਗੋਰੈਂਗ। ਇਹ ਥੋੜ੍ਹਾ ਜਿਹਾ ਇੱਕ ਸਪਾਈਸੀ ਹੋ ਜਾਂਦਾ, ਇੱਕ ਥੋੜ੍ਹਾ ਜਿਹਾ ਘੱਟ ਸਪਾਈਸੀ ਹੁੰਦਾ। ਬੇਸਿਕਲੀ ਇਹ ਨੂਡਲਸ ਜਿਹੀਆਂ ਹੁੰਦੀਆਂ ਨੇ, ਜਿਵੇਂ ਆਪਣੇ ਇੰਡੀਆ 'ਚ ਹੁੰਦੀਆਂ ਨੇ। ਅਤੇ ਜਿਹੜਾ ਮੀ ਗੋਰੈਂਗ ਹੁੰਦਾ, ਉਹ ਆਪਣੇ ਰਾਈਸ ਜਿਹੇ ਹੁੰਦੇ ਆ, ਉਹ ਮਤਲਬ ਕਿ ਫਰਾਈਡ ਰਾਈਸ ਟਾਈਪ ਲਾ ਲਓ। ਅਤੇ ਇਹ ਹੋਰ ਤੁਸੀਂ ਫੂਡ ਦੇ ਵਿੱਚ ਜ਼ਰੂਰ ਟਰਾਈ ਕਰਿਓ ਰੈਂਡੈਂਗ ਅਤੇ ਫਰੈਸ਼ ਕੋਕੋਨਟ, ਬਹੁਤ ਘੈਂਟ ਨੇ ਇੱਥੋਂ ਦੇ, ਵੱਡੇ ਵੱਡੇ ਕੋਕੋਨਟ ਨੇ ਜਿਹਦੇ ਵਿੱਚੋਂ ਦੋ ਤਿੰਨ ਗਲਾਸ ਬੜੇ ਆਰਾਮ ਨਾਲ ਪਾਣੀ ਨਿਕਲੂਗਾ। ਉਸ ਤੋਂ ਬਾਅਦ ਆ ਗਿਆ ਜੀ ਸਮੂਦੀ ਬਾਉਲਸ, ਬਹੁਤ ਫੇਮਸ ਨੇ ਇੱਥੋਂ ਦੇ, ਉਹ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਘੈਂਟ, ਮਤਲਬ ਕਿ ਸਿਰਾ ਕਰਾ ਦਿੰਦੇ ਆ। ਅਤੇ ਫਿਰ ਆ ਗਿਆ ਜੀ ਬੀਚ ਕਲੱਬ ਫੂਡ।
ਨੈਕਸਟ ਲੈਵਲ ਗਾਈਜ਼, ਹੈ ਨਾ ਵੀ ਮੈਂ ਤੁਹਾਡੇ ਨੂੰ ਮਤਲਬ ਕਿ ਐਕਸਪਲੇਨ ਨਹੀਂ ਕਰ ਸਕਦਾ। ਜਿਹੜੀਆਂ ਚੀਜ਼ਾਂ ਮੈਂ ਪਰਸਨਲੀ ਐਕਸਪੀਰੀਅੰਸ ਕੀਤੀਆਂ ਨੇ, ਬਹੁਤ ਸਿਰਾ ਸੀਗੀਆਂ। ਬਸ ਤੁਹਾਨੂੰ ਦੱਸ ਸਕਦੇ ਹਾਂ, ਤੁਸੀਂ ਜਾਓਗੇ ਤਾਂ ਇਹ ਮੋ ਮਤਲਬ ਕਿ ਵੀ ਮਸਟ ਰੈਕਮੈਂਡਡ ਨੇ, ਜ਼ਰੂਰ ਟਰਾਈ ਕਰਿਓ। ਅਤੇ ਵੈਜ ਇੰਡੀਅਨ ਫੂਡ ਸਾਰਾ ਕੁਛ ਤੁਹਾਨੂੰ ਬੜੇ ਆਰਾਮ ਨਾਲ ਮਿਲ ਜੂਗਾ। ਅਤੇ ਜਿਹੜੀਆਂ ਥਿੰਗਸ ਨੇ, ਥਿੰਗਸ ਟੂ do, ਜਿਹੜੀਆਂ ਮਸਟ do things ਨੇ, ਉਹ ਤੁਹਾਨੂੰ ਫੇਰ ਦੁਬਾਰਾ ਇੱਕ ਵਾਰੀ ਦੱਸ ਦਿੰਦਾ। ਬਾਲੀ ਸਵਿੰਗ ਹੋ ਗਈ, ਵਾਟਰਫਾਲਸ ਹੋ ਗਏ, ਟੈਂਪਲ ਦਰਸ਼ਨ ਹੋ ਗਏ, ਠੀਕ ਹੈ ਜੀ, ਸਰਫਿੰਗ ਹੋ ਗਈ, ਸਨੋਰਕਲਿੰਗ ਹੋ ਗਈ ਅਤੇ ਵੋਲਕੈਨੋ ਟਰੈਕ ਮਾਊਂਟ ਬਟੂਰ ਆਪਾਂ ਉਹ ਵੀ ਕੀਤੀ ਸੀ, ਉਹ ਵੀ ਤੁਸੀਂ ਜ਼ਰੂਰ ਕਰਿਓ, ਬੜੀ ਘੈਂਟ ਐਕਸਪੀਰੀਅੰਸ ਹੈ। ਸਵੇਰੇ ਤੁਹਾਨੂੰ ਇੱਕ ਦੋ ਵਜੇ ਚੱਕ ਲੈਣਗੇ, ਚਾਰ ਕੁ ਵਜੇ ਤੱਕ ਤੁਸੀਂ ਉੱਥੇ ਪਹੁੰਚ ਜਾਓਗੇ, ਸਾਢੇ ਤਿੰਨ ਚਾਰ ਵਜੇ ਤੱਕ, ਅਤੇ ਉਹ ਤੁਹਾਨੂੰ ਪੂਰਾ ਘੁਮਾਉਣਗੇ, ਬੜੀ ਘੈਂਟ ਚੀਜ਼ ਆ ਉਹ ਵੀ। ਉਸ ਤੋਂ ਬਾਅਦ ਆ ਗਿਆ ਜੀ ਪੂਲ ਵਿਲਾ ਸਟੇ, ਠੀਕ ਆ, ਆਹ ਆਪਾਂ ਕੀਤਾ ਹੋਇਆ ਜੇ ਆਪਣਾ ਏਅਰਬੀਐਨਬੀ ਸੀਗਾ ਇਹ, ਬੜਾ ਘੈਂਟ, ਬਹੁਤ ਸਵਾਦ ਆਇਆ ਸੀ ਇੱਥੇ ਵੀ। ਅਤੇ ਇਨਫਿਨਿਟੀ ਪੂਲਸ ਮਿਲ ਜਾਣਗੇ ਤੁਹਾਨੂੰ, ਜਿੱਦਾਂ ਆਪਾਂ ਕ੍ਰੇਤਿਆ ਗਏ ਸੀਗੇ, ਹੋਰ ਵੀ ਕਾਫੀ ਸਾਰੇ ਹੈਗੇ ਨੇ। ਅਤੇ ਕੈਫੇ ਹੋਪਿੰਗ ਕਰਿਓ, ਬਹੁਤ ਸਵਾਦ ਆਊਗਾ ਤੁਹਾਨੂੰ ਇੱਥੇ। ਅਗਰ ਤੁਸੀਂ ਗਰੁੱਪ 'ਚੋਂ ਤਾਂ ਮੈਂ ਕਹਿੰਦਾ ਸੋਨੇ 'ਤੇ ਸੁਹਾਗਾ ਹੀ ਹੋ ਜਾਣਾ। ਅਤੇ ਇੰਪੋਰਟੈਂਟ ਟਿਪਸ ਜਿਹੜੇ ਮੇਰੇ ਵੱਲੋਂ ਹੈਗੇ ਨੇ, ਉਹ ਜਿਹੜੀਆਂ ਚੀਜ਼ਾਂ ਤੁਸੀਂ ਖਿਆ ਖਾਸ ਖਿਆਲ ਰੱਖਣਾ ਉਹ ਹੈਗੀਆਂ ਜੀ, ਟਰੈਫਿਕ ਬਹੁਤ ਹੈਵੀ ਹੁੰਦਾ, ਟਾਈਮ ਰੱਖ ਕੇ ਨਿਕਲਿਓ ਹਰੇਕ ਚੀਜ਼ ਲਈ, ਕਿਉਂਕਿ ਅੱਗੇ ਜਾ ਕੇ ਕੰਜਸਟਡ ਹੋ ਜਾਂਦਾ ਏਰੀਆ ਅਤੇ ਬਹੁਤ ਟਰੈਫਿਕ ਹੁੰਦਾ। ਟੈਂਪਲਸ ਲਈ ਸਰੋਂਗ ਮੈਂਡੇਟਰੀ ਨੇ, ਉਹ ਤੁਹਾਨੂੰ ਉੱਥੇ ਮਿਲ ਜਾਣਗੇ। ਡਰੋਨ ਕੁਛ ਸਪੋਟਸ 'ਤੇ ਅਲਾਊਡ ਨਹੀਂ ਹੈਗੇ, ਉਹਨਾਂ ਦਾ ਵੀ ਧਿਆਨ ਰੱਖਿਓ ਇਹਨਾਂ ਚੀਜ਼ਾਂ ਦਾ। ਅਤੇ ਵੈਦਰ ਥੋੜ੍ਹਾ ਜਿਹਾ ਹਿਊਮਿਡ ਹੋਊਗਾ ਅਗਰ ਤੁਸੀਂ ਸੈਪਟੰਬਰ ਤੋਂ ਪਹਿਲਾਂ ਜੇ ਜਾ ਰਹੇ ਹੋ, ਠੀਕ ਹੈ ਜੀ, ਕਿਉਂਕਿ ਉਦੋਂ ਸੀਜ਼ਨ ਜਿਹਾ ਹੁੰਦਾ ਇਹਨਾਂ ਦਾ, ਠੀਕ ਹੈ ਜੀ, ਉਦੋਂ ਮੀਂਹ ਮੂੰਹ ਜਿਹੇ ਪੈਣੇ ਸਟਾਰਟ ਹੋ ਜਾਂਦੇ ਆ, ਠੀਕ ਹੈ। ਅਤੇ ਕੈਸ਼ ਜ਼ਰੂਰ ਰੱਖਿਓ ਨਾਲ ਆਪਣੇ, ਬਹੁਤ ਜ਼ਰੂਰੀ ਹੈ, ਬਹੁਤ ਜਗ੍ਹਾ 'ਤੇ ਕਾਰਡਸ ਨਹੀਂ ਚੱਲਦੇ ਹੁੰਦੇ। ਅਤੇ ਕਾਰਡਸ ਵੀ ਰੱਖ ਲਿਓ, ਕਈ ਜਗ੍ਹਾ 'ਤੇ ਕੈਸ਼ ਨਹੀਂ ਲੈਂਦੇ ਹੁੰਦੇ, ਉੱਥੇ ਤੁਸੀਂ ਕਾਰਡ ਨਾਲ ਬੜੇ ਈਜ਼ੀਲੀ ਤਰੀਕੇ ਨਾਲ ਪੇਮੈਂਟ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਹੋਰ ਵੀ ਕੋਈ ਚੀਜ਼ ਤੁਸੀਂ ਕੁਛ ਪੁੱਛਣੀ ਕਰਨੀ ਹੋਈ ਤਾਂ ਮੈਥੋਂ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਰਿਪਲਾਈ ਕਰ ਦਾਂਗੇ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਆਪਣੇ ਯਾਰਾਂ ਦੋਸਤਾਂ ਨਾਲ ਜਿਨ੍ਹਾਂ ਨਾਲ ਤੁਸੀਂ ਆਪਣਾ ਟ੍ਰਿਪ ਪਲਾਨ ਕਰ ਰਹੇ ਹੋ। ਅਗਰ ਤੁਹਾਡਾ ਕੋਈ ਸਵਾਲ ਹੋਇਆ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਏ ਗਾਈਜ਼, ਟੇਕ ਕੇਅਰ, ਸਤਿ ਸ਼੍ਰੀ ਅਕਾਲ।